ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿੱਚ ਭਾਈ ਮਹਾਂ ਸਾਹਿਬ ਹਾਲ ਵਿੱਚ ਇੱਕ ਮੀਟਿੰਗ ਕੀਤੀ ਗਈ ਆ। ਇਸ ਮੀਟਿੰਗ ਵਿੱਚ ਸਾਡੀ ਆਲ ਇੰਡੀਆ ਮਜ਼੍ਹਬੀ ਸਿੱਖ ਐਸੋਸੀਏਸ਼ਨ ਦੇ ਸੀਨੀਅਰ ਲੀਡਰਸ਼ਿਪ ਪਹੁੰਚੀ ਆ ਔਰ ਉਹਨਾਂ ਨੇ ਜਿਹੜਾ ਅਗਲਾ ਮਿਸ਼ਨ 2027 ਵਿੱਚ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਇੱਥੇ ਇੱਕ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਯੂਥ ਦੇ ਪ੍ਰਧਾਨ ਲਾਏ ਗਏ ਆ ਔਰ ਜ਼ਿਲ੍ਹਾ ਪ੍ਰਧਾਨ ਲਾਏ ਗਏ ਆ। ਔਰ ਇੱਥੇ ਜਿਹੜੀ ਸਾਰੀ ਸੰਗਤ ਆਈ ਹੈ, ਜਿੱਥੇ ਬਾਹਰੋਂ ਰਾਜਸਥਾਨ ਚੋਂ ਆਏ ਸਰਦਾਰ ਜੋਗਿੰਦਰ ਸਿੰਘ ਧਾਲੀਵਾਲ ਸਾਹਿਬ ਆਏ ਆ ਔਰ ਸਰਸਾ ਸਾਹਿਬ ਆਏ ਆ ਸਰਸੇ ਤੋਂ, ਹਰਿਆਣੇ ਚੋਂ ਬੰਦ ਸਿੰਘ ਆਦੀਵਾਲ ਸਾਹਿਬ ਮੋਗੇ ਤੋਂ ਆਏ ਆ, ਸਾਡੇ ਚੇਅਰਮੈਨ ਸਾਹਿਬ ਸੁਖਮੰਦਰ ਸਿੰਘ ਗੱਜਣ ਵਾਲਾ ਔਰ ਬੋਹੜ ਸਿੰਘ ਯੂਥ ਦੇ ਪ੍ਰਧਾਨ ਔਰ ਅਵਤਾਰ ਸਿੰਘ ਸੋਤਾ, ਜਿਨ੍ਹਾਂ ਨੇ ਹਮੇਸ਼ਾ ਮਜ਼ਦੂਰਾਂ ਦੀ ਆਵਾਜ਼ ਉਠਾਈ ਆ, ਇੱਥੇ ਪਹੁੰਚੇ। ਮੈਂ ਸਾਰੀ ਟੀਮ ਦਾ, ਯੂਥ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਦਾ, ਵੀ ਅੱਗੇ ਹੋ ਕੇ ਜਿਹੜਾ ਅਗਾਂਹ 2027 ਦਾ ਮਿਸ਼ਨ ਰੱਖ ਕੇ ਹੋਰ ਵੱਡੀ ਪੱਧਰ ਤੇ ਰੈਲੀਆਂ ਕਰੀਏ ਔਰ ਵੱਡੀਆਂ ਉਮੀਦਾਂ ਅੱਗੇ ਰੱਖੀਏ।
ਸਰ, ਸ੍ਰੀ ਮੁਕਤਸਰ ਸਾਹਿਬ ਪਹੁੰਚੇ ਹੋ, ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਇੱਥੇ ਇੱਕ ਮੀਟਿੰਗ ਕੀਤੀ ਹੈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਮੁਕਤਸਰ ਸਾਹਿਬ ਦੀ ਧਰਤੀ ਤੇ ਆ ਕੇ ਇਸ ਮੁਕਤਸਰ ਸਾਹਿਬ ਦੀ ਧਰਤੀ ਨੂੰ ਨਤਮਸਤਕ ਹੁੰਦਾ, ਜਿੱਥੇ ਕਿ ਮੁਕਤੀ ਮਿਲੀ ਸੀ 40 ਮੁਕਤਿਆਂ ਤੇ। ਅਸੀਂ ਅੱਜ ਇੱਥੋਂ ਜਿਹੜਾ ਮਿਸ਼ਨ ਸ਼ੁਰੂ ਕੀਤਾ, ਉਹ ਸਾਡੇ ਸਮਾਜ ਨੂੰ ਜਿਹੜੀ ਗੁਲਾਮੀ ਦੀ ਜੰਜੀਰਾਂ ਤੋਂ ਕੱਢ ਕੇ ਉਸ ਦੀ ਮੁਕਤੀ ਵਾਸਤੇ ਅਸੀਂ ਮੁਕਤਸਰ ਸਾਹਿਬ ਤੋਂ ਸ਼ੁਰੂ ਕਰਨ ਲੱਗੇ ਹਾਂ। ਸ਼ੁਰੂ ਸਾਡਾ ਪਹਿਲਾਂ ਹਨੂੰਮਾਨਗੜ੍ਹ ਸਾਹਿਬ ਤੋਂ ਹੋ ਗਿਆ ਸੀ, ਪਰ ਇਸ ਨੂੰ ਅੱਗੇ ਵਧਾਉਂਦੇ ਵਧਾਉਂਦੇ ਅੱਜ ਮੁਕਤਸਰ ਸਾਹਿਬ ਦੀ ਧਰਤੀ ਤੋਂ ਹੋਰ ਬਲ ਮਿਲੇਗਾ। ਇਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਅੱਗੇ ਚੱਲਾਂਗੇ। ਸਾਡਾ ਮਿਸ਼ਨ ਹੈ 2027 'ਚ ਸਾਡੇ ਮੁੱਖ ਮੰਤਰੀ ਸਰਦਾਰ ਸੁਖਵਿੰਦਰ ਸਿੰਘ ਡੈਨੀ, ਜੋ ਕਿ ਬਹੁਤ ਪੜ੍ਹੇ ਲਿਖੇ MBA ਹੈ, ਫੋਰਨ ਤੋਂ ਆਏ, ਇੰਗਲੈਂਡ ਤੋਂ MBA ਕੀਤੀ ਹੈ। ਉਹਨਾਂ ਦਾ ਜਿਹੜਾ ਵਿਰਸਾ ਹੈ, ਉਹ ਪੋਲੀਟੀਕਲ ਹੈ। ਉਹਦੇ ਨਾਨਾ ਜੀ ਕੈਬਨਿਟ ਮਿਨਿਸਟਰ ਹੈ, ਉਹਨਾਂ ਦੇ ਫਾਦਰ ਸਰਦਾਰ ਸਰਦੂਲ ਸਿੰਘ ਕੈਬਨਿਟ ਮਿਨਿਸਟਰ ਹੈ। ਪੋਲੀਟੀਕਲ ਪਿਛੋਕੜ ਦੇ ਬੰਦੇ ਔਰ ਬਹੁਤ ਵਧੀਆ ਉਹਨਾਂ ਦੀ ਨੌਲੇਜ ਹੈ ਔਰ ਸਿਆਸਤ ਵਿੱਚ ਬਹੁਤ ਤਕੜੇ ਮਤਲਬ ਉਹਨਾਂ ਦਾ ਦੇਣ ਹੈ। ਤੇ ਇੱਕ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਅਸੀਂ ਜਿਹੜੀ ਸਾਡੀ ਸਾਰੀ ਜਥੇਬੰਦੀ ਉਹਨਾਂ ਤੇ ਕਾਇਲ ਹੈ, ਉਹ ਇਹ ਹੈ ਕਿ ਵੀ ਉਹਨਾਂ ਨੇ ਨਾ ਮਤਲਬ ਬੋਲਣ ਦੀ ਸ਼ਕਤੀ, ਹੌਸਲੇ ਦੀ ਸ਼ਕਤੀ ਔਰ ਦ੍ਰਿੜ ਇਰਾਦੇ ਦੀ ਸ਼ਕਤੀ ਤੇ ਜੋ ਕਹਿਣਾ ਕਰਨੀ ਦੇ ਕਥਨੀ ਦੇ ਮਾਲਕ ਆ। ਇਸ ਕਰਕੇ ਅਸੀਂ ਸਾਰੀ ਜਥੇਬੰਦੀ ਹੈ, ਉਹਨਾਂ ਦੇ ਵਿੱਚੋਂ ਕੁਝ ਅੱਗੇ ਸਾਨੂੰ ਸਮਾਜ ਨੂੰ ਅੱਗੇ ਲਿਜਾਣ ਵਾਸਤੇ ਕੁਝ ਦਿਖਿਆ ਤੇ ਅਸੀਂ ਸਾਰੇ ਜਥੇਬੰਦੀ ਨੇ ਫੈਸਲਾ ਕੀਤਾ। ਸਾਡੇ ਬੜੇ ਸੀਨੀਅਰ ਲੀਡਰ ਧਾਲੀਵਾਲ ਸਾਹਿਬ ਖੜੇ ਆ, ਅਮਰੀਕ ਸਿੰਘ ਜੀ ਖੜੇ ਆ, ਸਾਰਿਆਂ ਨੇ ਫੈਸਲਾ ਕੀਤਾ ਕਿ ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ ਨੂੰ ਅੱਗੇ ਆਪਾਂ ਮੁੱਖ ਮੰਤਰੀ ਪੰਜਾਬ ਵਾਸਤੇ ਪ੍ਰੋਜੈਕਟ ਕਰੀਏ। ਇਹਦੇ ਵਾਸਤੇ ਅਸੀਂ ਜਿਹੜੀਆਂ ਅੱਜ ਮੀਟਿੰਗ ਕੀਤੀ ਹੈ, ਉਸ ਮੀਟਿੰਗ ਦਾ ਜਿਹੜਾ ਸਾਡਾ ਮੇਨ ਮੁੱਦਾ ਵੀ ਅਸੀਂ ਵੱਖ-ਵੱਖ ਪਿੰਡਾਂ 'ਚ, ਸ਼ਹਿਰਾਂ 'ਚ, ਜ਼ਿਲ੍ਹਿਆਂ 'ਚ ਮੀਟਿੰਗਾਂ ਕਰਕੇ ਮਜ਼੍ਹਬੀ ਸਿੱਖ, ਆਲ ਇੰਡੀਆ ਮਜ਼੍ਹਬੀ ਸਿੱਖ ਅਤੇ ਵਾਲਮੀਕ ਸਭਾ ਜਿਹੜੀਆਂ ਹੈਗੀਆਂ, ਉਹਨਾਂ ਨੂੰ ਤਾਕਤਵਰ ਕਰੀਏ ਤੇ ਨਾਲ ਜਿਹੜੀਆਂ ਭਰਾਤਰੀ ਜਥੇਬੰਦੀਆਂ ਜਿਹੜੀ ਸਾਡੀ ਇਸ ਦਿਸ਼ਾ ਨਿਰਦੇਸ਼ ਨਾਲ ਸਹਿਮਤ ਹੋਣ, ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ ਨੂੰ ਮੁੱਖ ਮੰਤਰੀ ਪੰਜਾਬ ਬਣਨ ਦੇ ਵੇਖਣ ਦੇ ਚਾਹਵਾਨ ਹੋ, ਉਹ ਸਾਡੇ ਨਾਲ ਜਿਹੜੇ ਜਥੇਬੰਦੀਆਂ ਸਾਡੇ ਨਾਲ ਸਹਿਯੋਗ ਕਰਦੀਆਂ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਜਿਹੜਾ ਅਗਲਾ ਮਿਸ਼ਨ ਆ 2027 ਦਾ ਸਰਦਾਰ ਸੁਖਵਿੰਦਰ ਸਿੰਘ ਡੈਨੀ ਨੂੰ ਮੁੱਖ ਮੰਤਰੀ ਬਣਾਉਣ ਦਾ, ਉਹ ਪੂਰਾ ਕਰ ਸਕੀਏ। ਇਹ ਸਾਡਾ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸੀ।
ਨੈਸ਼ਨਲ ਪ੍ਰੈਜ਼ੀਡੈਂਟ ਪੋਲੀਟੀਕਲ ਵਿੰਗ।
ਜੀ ਸਰ।
ਸਾਥੀਓ, ਮਿਸ਼ਨ 2027 ਜਿਹੜਾ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਅਤੇ ਇਹਦੀਆਂ ਸਹਿਯੋਗੀ ਜਥੇਬੰਦੀਆਂ ਦੇ ਨਾਲ ਲੈ ਕੇ ਅਸੀਂ ਚੱਲੇ ਹਾਂ, ਇਹਦਾ ਮੁੱਖ ਮਕਸਦ ਇੱਕ ਹੀ ਹੈ ਸਾਡਾ ਕਿ ਸਾਡੇ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੀ ਜਿਹੜੀ ਲੀਡਰਸ਼ਿਪ ਸੀ ਨਾ, ਉਹ ਬੂਟਾ ਸਿੰਘ ਤੋਂ ਬਾਅਦ ਕਾਫੀ ਗੌਣ ਹੋ ਚੁੱਕੀ ਸੀ ਔਰ ਜਿਹਦੀ ਸਾਨੂੰ ਬੜੀ ਕਮੀ ਮਹਿਸੂਸ ਹੋ ਰਹੀ ਸੀਗੀ। ਔਰ ਉਸ ਕਮੀ ਨੂੰ ਅਸੀਂ 16 ਮਾਰਚ 2025 ਨੂੰ ਹਨੂੰਮਾਨਗੜ੍ਹ ਤੋਂ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ, ਜਿਹੜੇ ਨੇ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਵੀ ਨੇ ਔਰ ਦਿੱਲੀ ਦੇ ਪ੍ਰਦੇਸ਼ ਪ੍ਰਭਾਰੀ ਨੇ, ਪੰਜਾਬ ਦੇ ਕਾਰਜਕਾਰੀ ਪ੍ਰਦੇਸ਼ ਅਧਿਅਕਸ਼ ਵੀ ਰਹਿ ਚੁੱਕੇ ਨੇ, ਪੂਰਵ ਐਮਐਲਏ ਨੇ। ਕੌਮ ਨੇ ਜਿਹੜਾ ਉਹਨਾਂ ਜਿਹੜਾ ਵਿਸ਼ਵਾਸ ਜਗਾਇਆ, ਤਾਂ ਸਾਨੂੰ ਇਹ ਲੱਗ ਰਿਹਾ ਹੈ ਕਿ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਕੌਮ ਦੀ ਅਗਵਾਈ ਕਰ ਸਕਦੇ ਨੇ। ਔਰ ਇਹਦੇ ਨਾਲ ਅਸੀਂ ਜਿਹੜੀ ਸਾਡੀ ਸਭ ਤੋਂ ਵੱਡੀ ਮੰਗ ਹੈ ਕਾਂਗਰਸ ਪਾਰਟੀ ਤੋਂ ਨਹੀਂ ਦਿੰਦੇ ਆ, ਸਾਡਾ ਜਿਹੜਾ ਸਾਡੇ ਉੱਪਰ ਜ਼ੁਲਮ ਜ਼ਿਆਦਤੀ ਹੋ ਰਿਹਾ, ਸਾਡਾ ਆਰਥਿਕ, ਸਮਾਜਿਕ, ਸ਼ੈਕਸ਼ਨਿਕ ਜਿਹੜਾ ਸ਼ੋਸ਼ਣ ਹੋ ਰਿਹਾ, ਉਹਦਾ ਕਾਰਨ ਇਹ ਹੈ ਕਿ ਅਸੈਂਬਲੀ ਔਰ ਪਾਰਲੀਮੈਂਟ ਦੇ ਅੰਦਰ ਨੋਮੀਨੇਟਡ ਰਿਪਰੈਜ਼ੈਂਟੇਸ਼ਨ ਹੈ, ਰੀਅਲ ਰਿਪਰੈਜ਼ੈਂਟੇਸ਼ਨ ਨਹੀਂ ਹੈ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪਬਲਿਕ ਨੂੰ ਇਹ ਅਪੀਲ ਕਰਦੇ ਹਾਂ ਕਿ ਖਾਸ ਕਰ ਅਸੀਂ, ਕਿਉਂਕਿ ਜਿੰਨਾ ਚਿਰ ਸਾਡਾ ਸਮਾਜ ਡੈਨੀ ਸਾਹਿਬ ਦੀ ਅਗਵਾਈ ਨੂੰ ਕਬੂਲ ਨਹੀਂ ਕਰਦਾ, ਓਨਾ ਚਿਰ ਅਸੀਂ ਦੂਸਰੇ ਨੂੰ ਅਪੀਲ ਨਹੀਂ ਕਰਦੇ। ਅਸੀਂ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਨੂੰ ਇਹ ਅਪੀਲ ਕਰਦੇ ਹਾਂ ਔਰ ਅਸੀਂ ਪੂਰੇ ਪੰਜਾਬ ਦੇ ਅੰਦਰ ਇੱਦਾਂ ਨਹੀਂ ਵੀ ਅਸੀਂ ਕੋਈ WhatsApp units ਉੱਪਰ ਦੇ ਭਾਸ਼ਣ ਦੇ ਰਹੇ ਹਾਂ, ਅਸੀਂ ਜ਼ਮੀਨੀ ਸਤਰ ਦੇ ਉੱਪਰ ਜਾ ਕੇ ਇਹ ਵੱਡੇ ਵੱਡੇ ਸੰਮੇਲਨ ਕਰਾਂਗੇ ਔਰ ਸਮਾਜ ਨੂੰ ਜਗਾਵਾਂਗੇ। ਔਰ ਇਹ ਕਹਿ ਰਹੇ ਹਾਂ ਕਿ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ ਅਗਰ ਇਸ ਪੰਜਾਬ ਦੇ ਅਨਿਆਏ ਅਤਿਆਚਾਰ ਤੋਂ ਬਚਣਾ ਚਾਹੁੰਦਾ ਹੈ, ਅਗਰ ਉਹ ਆਪਦੀ ਸ਼ੈਕਸ਼ਨਿਕ ਭਾਗੀਦਾਰੀ ਜਾਂ ਪ੍ਰਸ਼ਾਸਨਿਕ ਭਾਗੀਦਾਰੀ ਚਾਹੁੰਦਾ ਹੈ, ਤਾਂ ਡੈਨੀ ਸਾਹਿਬ ਦੀ ਅਗਵਾਈ ਨੂੰ ਕਬੂਲ ਕਰਕੇ 2027 ਦੇ ਅੰਦਰ ਸੀਐਮ ਸਾਹਿਬ ਆਪਣਾ ਸੁਖਵਿੰਦਰ ਸਿੰਘ ਜੀ ਡੈਨੀ ਨੂੰ ਜਿਹੜਾ ਆਪਣਾ ਸੀਐਮ ਬਣਾਉਣ ਦਾ ਪ੍ਰਯਾਸ ਕੀਤਾ ਜਾਵੇ।
ਵਿਖੇ ਇੱਕ ਤੁਹਾਡੇ ਵੱਲੋਂ।
ਅੱਜ ਅਸੀਂ ਮਜ਼੍ਹਬੀ ਸਿੱਖ ਸਮਾਜ ਜੋ ਪੰਜਾਬ ਵਿੱਚ ਲਗਭਗ 30% ਆਬਾਦੀ 'ਚ ਹੈ, ਅੱਜ ਵਿਸ਼ੇਸ਼ ਮੀਟਿੰਗ ਰੱਖ ਕੇ ਅਸੀਂ ਫੈਸਲਾ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਪੰਜਾਬ 'ਚ ਖਾਸ ਕਰਕੇ ਸਰਦਾਰ ਬੂਟਾ ਸਿੰਘ ਤੋਂ ਬਾਅਦ ਸਾਡਾ ਕੋਈ ਮਜ਼੍ਹਬੀ ਸਿੱਖਾਂ ਦਾ ਐਸਾ ਲੀਡਰ ਪੈਦਾ ਨਹੀਂ ਹੋਇਆ ਰਾਜਸੀ ਸਫਾਂ ਦੇ ਵਿੱਚ ਕਿ ਉਹ ਮਜ਼੍ਹਬੀ ਸਿੱਖਾਂ ਦੀ ਗੱਲ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਵਿੱਚ ਰੱਖੇ।
ਕਿਉਂਕਿ ਜਿੰਨੀਆਂ ਵੀ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ 'ਚ ਟਿਕਟਾਂ ਦਿੱਤੀਆਂ ਜਾਂਦੀਆਂ, ਉਹ ਟਿਕਟਾਂ ਮਜ਼੍ਹਬੀ ਸਿੱਖਾਂ ਨੂੰ ਨਕਾਰਿਆ ਜਾਂਦਾ। ਉਹਨਾਂ 'ਚ ਦੋ ਚਾਰ ਸੀਟਾਂ ਦਿੰਦੇ ਐ ਔਰ ਬਾਕੀ ਸਾਰੇ ਜਿਹੜੇ ਸਾਡੇ ਰਮਦਾਸੀਆ ਸਿੱਖ ਭਰਾ ਜਾਂ ਹੋਰ ਲੌਬੀ ਹੈ, ਉਹ ਆਪਣੇ ਸਾਥੀਆਂ ਨੂੰ ਟਿਕਟਾਂ ਦਵਾ ਜਾਂਦੇ ਐ। ਸੋ ਅੱਜ ਅਸੀਂ ਮਾਣ ਮਹਿਸੂਸ ਕਰਦੇ ਹਾਂ, ਇਹ ਖਿਦਰਾਣੇ ਦੀ ਢਾਬ ਜੋ ਸ਼੍ਰੀ ਮੁਕਤਸਰ ਸਾਹਿਬ ਆ, ਇੱਥੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ ਪੰਜਾਬ ਦੇ ਸਮੁੱਚੇ ਮਜ਼੍ਹਬੀ ਸਿੱਖ ਭਾਈਚਾਰੇ ਲਈ ਜੋ ਸਾਡਾ ਸਮਾਜ ਇੰਨਾ ਦਰੜਿਆ ਹੋਇਆ, ਇੰਨਾ ਕੁਚਲਿਆ ਹੋਇਆ, ਉਹਨਾਂ ਦੇ ਵਿਕਾਸ ਵਾਸਤੇ ਅਸੀਂ ਸਰਦਾਰ ਸੁਖਵਿੰਦਰ ਸਿੰਘ ਡੈਨੀ ਨੂੰ ਮੁੱਖ ਮੰਤਰੀ ਪੰਜਾਬ ਦਾ 2027 'ਚ ਵੇਖਣਾ ਚਾਹੁੰਦੇ ਹਾਂ। ਔਰ ਜਿੰਨੀਆਂ ਵੀ ਸਾਡੀਆਂ ਇਹ ਜਥੇਬੰਦੀਆਂ, ਅੱਜ ਭਾਰੀ ਗਿਣਤੀ ਵਿੱਚ ਯੂਥ ਇੱਥੇ ਇਕੱਠਾ ਹੋਇਆ ਹੈ। ਪੰਜਾਬ ਦੇ ਵਿੱਚ ਅਸੀਂ ਗਰਾਸ ਰੂਟ ਤੇ ਘਰ ਘਰ, ਪਿੰਡ ਪਿੰਡ ਜਾਵਾਂਗੇ, ਬੂਥ ਲੈਵਲ ਤੇ ਜਾਵਾਂਗੇ ਕਿ ਸਾਡਾ ਜੋ ਪਛੜਾਪਣ ਹੈ, ਸਾਡਾ ਜਿਹੜਾ ਹੈਗਾ ਪੂਰਾ ਕਬੀਲਾ ਜਿਹੜਾ ਸਾਡਾ ਮਜ਼੍ਹਬੀ ਸਿੱਖਾਂ ਦਾ ਇੰਨਾ ਦਰੜਿਆ ਹੋਇਆ, ਉਹਦੇ ਵਿਕਾਸ ਵਾਸਤੇ ਜੇ ਕੋਈ ਸਾਡਾ ਐਸਾ ਲੀਡਰ ਹੋਊਗਾ ਜਿਹੜਾ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਕਰ ਸਕੇ, ਤਾਂ ਉਹ ਸੁਖਵਿੰਦਰ ਸਿੰਘ ਡੈਨੀ ਹੋਊਗਾ। ਸੋ ਅਸੀਂ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਅਸੀਂ ਜਿਹੜਾ ਸਾਡਾ ਸਰਦਾਰ ਸੁਖਵਿੰਦਰ ਸਿੰਘ ਡੈਨੀ ਹੈ, ਕੈਂਡੀਡੇਟ ਹੋਊਗਾ, ਅਸੀਂ ਉਹਨੂੰ ਪੰਜਾਬ ਦਾ ਮੁੱਖ ਮੰਤਰੀ ਵੇਖਣਾ ਚਾਹੁੰਦੇ ਹਾਂ। ਮੈਂ ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਦਾ ਪ੍ਰਧਾਨ ਹਾਂ, ਅਵਤਾਰ ਸਿੰਘ ਸਹੋਤਾ ਨਾਮ ਮੇਰਾ। ਔਰ ਪੰਜਾਬ ਦੇ ਵਿੱਚ ਜਿਹੜਾ ਲੈਂਡ ਸੀਲਿੰਗ ਐਕਟ 1972 ਹੈ, ਉਹ ਕਿੰਨੀਆਂ ਸਰਕਾਰਾਂ ਆਈਆਂ, ਭਲਾ ਉਹ ਅਕਾਲੀਆਂ ਦੀ ਆਈ, ਕਾਂਗਰਸੀਆਂ ਦੀ ਆਈ, ਜਿਹੜਾ ਹੈਗਾ ਦੂਜਾ ਆਪਣਾ ਆਪ ਵਾਲਿਆਂ ਦੀ ਆਈ, ਕਦੇ ਕਿਸੇ ਨੇ ਇਸ ਗੱਲ ਤੇ ਵਿਚਾਰ ਨਹੀਂ ਕੀਤੀ ਕਿ ਇਹ ਜਿਹੜੇ ਸ਼ਡਿਊਲਡ ਕਾਸਟ ਲੋਕ ਆ, ਇਹ ਵੀ ਪੰਜਾਬ ਦੇ ਜੰਮੇ ਔਰ ਪੰਜਾਬ ਦੇ ਵਿੱਚ ਰਹਿਣ ਵਾਲੇ ਆ। ਅੱਜ ਜੇ ਕੋਈ ਪ੍ਰਵਾਸੀ ਮਜ਼ਦੂਰ ਜਾਂ ਭਈਆ ਜਿਹਨੂੰ ਕਹਿੰਦੇ ਆ, ਉਹ ਭਾਈਚਾਰਾ ਆ ਕੇ ਜਿੱਥੇ ਮਰਜ਼ੀ ਝੁੱਗੀ ਪਾ ਕੇ ਬਹਿ ਜਾਂਦਾ, ਤੇ ਸਾਡਾ ਸਮਾਜ ਜਿਹਦੇ ਕੋਲੇ ਰਹਿਣ ਨੂੰ ਘਰ ਵੀ ਹੈ ਨਹੀਂ, ਜੇ ਕਿਤੇ ਅਸੀਂ ਰੇਹੜੀ ਵੀ ਲਾ ਲਈਏ, ਸਾਡੀ ਦੂਜੇ ਦਿਨ ਰੇਹੜੀ ਚੁਕਾ ਦਿੰਦੇ ਆ। ਸੋ ਅਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਾਉਣ ਵਾਸਤੇ ਵੀ ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਔਰ ਪੰਜਾਬ ਦੇ ਲੋਕ ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ ਕਿ ਇਹ ਬੇਜ਼ਮੀਨੇ ਕਿਰਤੀ ਲੋਕਾਂ ਨੂੰ, ਭਲਾ ਉਹ ਪੰਚਾਇਤੀ ਜ਼ਮੀਨਾਂ ਹੋਣ, ਪੰਜਾਬ ਸਰਕਾਰ ਦੀਆਂ ਹੋਣ, ਭਾਵੇਂ ਹਜ਼ਾਰਾਂ ਏਕੜ ਰਾਜਾ ਮਹਾਰਾਜਾ ਦੀ ਬੇਚਰਾਗ ਜ਼ਮੀਨ ਪਈ ਹੈ, ਉਹਦੇ ਚੋਂ ਸਾਨੂੰ ਜਿਹੜਾ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਜਿਹੜਾ ਸਾਡਾ ਬਣਦਾ ਹਿੱਸਾ ਦੇਣਾ ਚਾਹੀਦਾ ਹੈ। ਸਾਡਾ ਅੰਦਾਜ਼ਾ ਹੈ ਕਿ ਜੇਕਰ ਇਹ ਲੈਂਡ ਸੀਲਿੰਗ ਐਕਟ ਪੰਜਾਬ 'ਚ ਲਾਗੂ ਹੁੰਦਾ ਤਾਂ 3.5 ਏਕੜ ਜ਼ਮੀਨ ਪੰਜਾਬ ਦੇ ਹਰ ਨਾਗਰਿਕ ਨੂੰ ਮਿਲ ਸਕਦੀ ਹੈ। ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿੱਥੇ ਰੁਜ਼ਗਾਰ ਮਿਲੂਗਾ, ਪੰਜਾਬ ਖੁਸ਼ਹਾਲ ਹੋਊਗਾ।
ਸਰ, ਜਿਵੇਂ
ਸਾਰੇ ਪੰਚਾਇਤਾਂ ਦੇ ਮਤੇ ਇੱਕ ਡਿਫਰ ਇਸ਼ੂ ਹੈ। ਅਸੀਂ ਕਾਨੂੰਨਨ ਤੌਰ ਤੇ ਜਿਹੜਾ ਤੁਸੀਂ ਪੰਚਾਇਤਾਂ ਦੇ ਮਤਿਆਂ ਦੀ ਗੱਲ ਕੀਤੀ ਹੈ, ਉਹਨਾਂ ਲੋਕਾਂ ਕੋਲੇ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਸੇ ਕੋਲੇ ਰਜਿਸਟਰੀ ਨਹੀਂ ਹੈ। ਸਾਡੇ ਸ਼ਡਿਊਲ ਕਾਸਟਾਂ ਕੋਲੇ, ਸਾਨੂੰ ਤਾਂ ਜੇ ਕਿਸੇ ਦੀ ਜ਼ਮਾਨਤ ਕਰਾਉਣੀ ਪੈ ਜੇ ਤਾਂ ਸਾਨੂੰ ਕਿਸੇ ਜੱਟ ਦੀ ਮਿੰਨਤ ਕਰਨੀ ਪੈਂਦੀ ਹੈ ਕਿ ਸਾਨੂੰ ਉਹ ਫਰਦ ਲਿਆਓ, ਅਸੀਂ ਬੰਦੇ ਦੀ ਜ਼ਮਾਨਤ ਕਰਾਉਣੀ ਹੈ। ਸਾਡੇ ਘਰਾਂ ਦੀਆਂ ਰਜਿਸਟਰੀਆਂ ਹੀ ਹੈ ਨਹੀਂ। ਪਰ ਅਸੀਂ ਕਾਨੂੰਨਨ ਤੌਰ ਤੇ ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਚਾਹੁੰਦੇ ਆ ਕਿ ਇਹਨਾਂ ਸਾਰੇ ਲੋਕਾਂ ਨੂੰ ਜਿਹੜਾ ਕਾਨੂੰਨਨ ਤੌਰ ਤੇ ਉਹ ਜ਼ਮੀਨ ਮਿਲੇ, ਤਾਂ ਕਿ ਜੇ ਲੋੜ ਪੈਣ ਤੇ ਅਸੀਂ ਜਿੱਥੇ ਆਪਦਾ ਅਸੀਂ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਦੇ ਹਾਂ ਔਰ ਜਿੱਥੇ ਅਸੀਂ ਆਪਦੇ ਪਸ਼ੂ ਪੰਛੀ ਰੱਖ ਸਕਦੇ ਹਾਂ, ਪਸ਼ੂ ਧਨ ਰੱਖ ਸਕਦੇ ਹਾਂ, ਔਰ ਅਸੀਂ ਜੇ ਲੋੜ ਪੈਣ ਤੇ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਜੇ ਕਿਤੇ ਇੱਕ ਜ਼ਮਾਨਤ ਦੀ ਵੀ ਲੋੜ ਪਵੇ ਤਾਂ ਅਸੀਂ ਉਹਨੂੰ ਵਰਤ ਸਕਦੇ ਹਾਂ। ਅਸੀਂ ਇਸ ਗੱਲੋਂ ਬੌਣੇ ਹੋ ਚੁੱਕੇ ਹਾਂ। ਪੰਜਾਬ ਦੇ ਦਲਿਤ ਲੋਕ ਅਸੀਂ ਕੁਚਲੇ ਪਏ ਹਾਂ। ਇਹ ਜਿਹੜੀਆਂ ਬੇਜ਼ਮੀਨੇ ਕਿਰਤੀ ਲੋਕ ਆ।